2011 ਚ ਪਿਛਲੇ ਚੋਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੱਖੇ ਗਏ ਸੀ 14 ਸਾਲ ਹੋ ਗਏ ਜਿਹਦੇ ਵਿੱਚ ਚੋਣ 2000 16 ਚ ਫਿਰ 21 ਚ ਤੇ ਹੁਣ ਅੱਗੇ ਜਾ ਕੇ 26 ਚ ਹੋਣਾ ਚਾਹੀਦਾ ਸੀ ਪਰ ਸੈਂਟਰ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਇਹ ਚੋਣ ਹੋਣ ਨਹੀਂ ਦਿੱਤੇ ਸਿੱਖਾਂ ਦੀ ਜਮਹੂਰੀਅਤ ਉਹਨਾਂ ਨੇ ਬਿਲਕੁਲ ਰੱਦ ਕਰਤੀ ਹੈ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ ਮਨਾ ਰਹੇ ਆ ਜਿਸ ਤਰ੍ਹਾਂ ਮਹੰਤਾਂ ਨੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਰੇਤੁਰ ਕੇ ਆਏ ਦਰਵਾਜ਼ੇ ਬੰਦ ਕਰਤੇ ਸੀ ਅੱਜ ਸੰਗਤ ਨੂੰ ਵੀ ਇਹ ਕਮੇਟੀ ਨੇ ਦਰਵਾਜ਼ੇ ਬੰਦ ਕੀਤੇ ਹੋਏ ਆ ਕਿਉਂਕਿ ਉਹਨਾਂ ਦੇ ਚੋਣ ਨਹੀਂ ਕਰਾਰੇ ਉਹਨਾਂ ਦੀ ਮਤ ਨਹੀਂ ਚੱਲਣ ਜਾ ਰਹੇ ਔਰ ਜਿਹੜਾ ਗੁਰੂ ਤੇ ਸੰਗਤ ਦਾ ਮੇਲ ਹੈ ਉਹਨੂੰ ਭੰਗ ਕਰਕੇ ਇੱਥੇ ਮਹੰਤਗਰੀ ਫੇਰ ਇਹਨਾਂ ਨੇ ਜाहिर ਕਰਤੀ ਹੈਗੀ ਹੈ ਜਿੱਥੇ ਆ ਸੈਂਟਰ ਨੇ ਰਲ ਮਿਲੀ ਕਰਕੇ ਇਹਦਾ ਨਵਾਂ ਇਲੈਕਸ਼ਨ ਕਮਿਸ਼ਨਰ ਨਹੀਂ ਨਿਯੁਕਤ ਕੀਤਾ ਹੈਗਾ ਔਰ ਜਿਹੜੇ ਇਹਨਾਂ ਨੇ 23 24 25 ਤਿੰਨ ਸਾਲ ਦੇ ਵਿੱਚ ਆਪਣੀਆਂ ਵੋਟਾਂ ਨਹੀਂ ਤਿਆਰ ਕੀਤੀਆਂ ਕਦੀ ਪਟਵਾਰੀ ਨਹੀਂ ਸੀ ਪੂਰੇ ਕਦੀ ਘਰੇ ਜਾ ਕੇ ਵੋਟ ਨਹੀਂ ਬਣਾਉਣੀ ਸਿੱਖਾਂ ਨੂੰ ਆਪਣੇ ਗੁਰੂ ਘਰ ਤੋਂ ਵਾਂਝਾ ਕੀਤਾ ਹੋਇਆ ਅੱਜ ਜਿਹੜੇ ਬਰਦਾਰੀ ਦੇ ਵਿੱਚ ਗੁਰੂ ਸਾਹਿਬ ਦਾ ਕਤਲ ਹੋਇਆ ਉੱਥੇ ਸਿੱਖ ਸੰਗਤਾਂ ਦਾ ਕਤਲ ਹੋਇਆ ਉਹ ਪਾਰਟੀ ਜਿਨੇ ہزار ਆਲਮ ਸੁਮੇਤ ਸੈਣੀ ਨੂੰ ਆਪਣਾ ਨੁਮਾਇੰਦਾ ਬਣਾ ਕੇ ਉਮਰਾਂ ਨੰਗਲ ਤੇ ਸ਼ਰਮਾ ਤੋਂ ਬੰਦੇ ਮਰਵਾ ਕੇ ਸਿੱਖ ਉਹ ਅੱਜ ਫੇਰ ਲਫਾਫਿਆਂ ਚੋਂ ਪ੍ਰਧਾਨਗੀਆਂ ਕੱਢ ਰਹੀਆਂ ਜਦ ਕਿ ਇਹ ਸੰਗਤ ਦਾ ਹੱਕ ਹੈ ਤੇ ਸੰਗਤ ਦੀ ਚੋਣ ਨਾਲ ਇਹ ਨਿਯੁਕਤ ਹੋਣੇ ਚਾਹੀਦੇ ਆ ਕਿਹਦੀ ਚੋਣਾ ਕਰਨ ਨੂੰ ਅਸੀਂ ਤਿਆਰ ਵਾ ਚੋਣਾ ਕਰੋ ਤੁਹਾਡੇ ਕੋ ਮੈਂਬਰ ਆ ਤੇ ਆਪਾਂ ਜੀ ਜੇ ਤਹਰ ਹਜ਼ਰ ਕਰਨੋ ਹੈ ਨਹੀਂ ਕਿਹਦੇ ਵੀ ਚੋਣਾ ਕਰਾਉਣ ਨੂੰ ਤਿਆਰ ਵਾ ਤੁਹਾਨੂੰ ਚੋਣਾ ਕਰਨ ਦਾ ਸਿਸਟਮ ਨਹੀਂ ਪਤਾ ਚੋਣ ਇਲੈਕਸ਼ਨ ਕਮਿਸ਼ਨ ਕਰਾਉਂਦੀ ਹੈ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਮੁਖੀ ਹੈ ਅੱਜ ਉਹਦਾ ਕੋਈ ਮੁਖੀ ਨਹੀਂ ਹੈ ਸਰੋ ਸਾਹਿਬ ਰਿਟਾਇਰ ਹੋ ਗਏ ਔਰ ਉਹਦੀਆਂ ਵੋਟਾਂ ਬਣਦੀਆਂ ਉਹ ਵੋਟਾਂ ਅਜੇ ਕੰਪਲੀਟ ਰੋਲ ਮਸਾ ਹੋਏ ਸੀ ਤਾਂ ਉਹ ਇਲੈਕਸ਼ਨ ਕਮਿਸ਼ਨ ਦਾ ਮੁਖੀ ਖਤਮ ਹੋ ਗਿਆ ਸਰਕਾਰ ਨੇ ਜਿਹੜੀ ਆਏ ਸਾਲ ਰਿਵੀਜ਼ਨ ਕਰਦੀ ਹੈ ਲੋਕ ਸਭਾ ਤੇ ਵਿਧਾਨ ਸਭਾ ਦੇ ਰੋਲ ਉਹਨੇ 3 ਸਾਲ ਲਾਤੇ ਰੋਲ ਕੰਪਲੀਟ ਕਰਨ ਚੋ ਹੁਣ ਇਲੈਕਸ਼ਨ ਕਮਿਸ਼ਨਰ ਨਹੀਂ ਹੈਗਾ ਇਹ ਇਨਡੇਫੀਨਟਲੀ ਇਹਨਾਂ ਬਿਆਨ ਸਾਡੀ ਜਮਹੂਰੀਅਤ ਕਰਦੀ ਹੈ ਭਾਰਤ ਆਪਣੇ ਆਪ ਨੂੰ ਸਭ ਤੋਂ ਵੱਡਾ ਜਮਹੂਰੀਅਤ ਦੇਸ਼ ਕਹਿੰਦਾ ਪਰ ਸਿੱਖਾਂ ਦਾ ਉਹਨਾਂ ਨੇ ਖਾਤਮਾ ਕਰਤਾ ਕਹਿੰਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ ਪਰ ਜਿਹੜੀ ਕੌਮ ਉਹਨਾਂ ਨੇ ਵਿਸਥਾਪਿਤ ਕੀਤੀ ਹੈ ਉਹਦੀ ਜਮਹੂਰੀਅਤ ਭੰਗ ਕਰਕੇ ਉਹਦਾ ਹਰੇਕ ਟੀਚਾ ਖਤਮ ਕਰ ਰਹੇ ਆ ਜਿਵੇਂ ਹੋ ਜਾਂਦਾ ਜੀ ਮਰ ਜਾਂਦਾ ਹਰ ਵਾਰ ਚੋਣਾਂ ਚ ਲਾਸ ਹੁੰਦਾ ਤੁਹਾਡੇ ਰੋਪਟਾ ਅੱਥ ਕੀਤਾ ਜਾਂਦਾ ਪਰ ਇਹ ਤੱਕ ਕੋਈ ਸੁਲਵਾਈ ਕਿਉਂ ਨਹੀਂ ਹੋ ਰਹੀ ਕਿਉਂਕਿ ਅਸੀਂ ਗੁਲਾਮ ਆ ਇਸ ਦੇਸ਼ ਦੇ ਵਿੱਚ ਜਿਹਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ ਜਿਨ੍ਹਾਂ ਦੇ ਹੱਕਾਂ ਵਾਸਤੇ ਉਹ ਕੌਮ ਨੂੰ ਇਹ ਦੇਸ਼ ਗੁਲਾਮ ਕਰਕੇ ਰੱਖ ਰਹੀ ਹੈ ਇਸ ਦੇਸ਼ ਦੇ ਵਿੱਚ 25000 ਕੇਸ ਜਿਹੜੇ ਸ਼ਮਸ਼ਾਨ ਘਾਟਾਂ 'ਚ ਜਿੱਥੇ ਜਸਵੰਤ ਸਿੰਘ ਖਾਲਰਾ ਨੇ ਦੱਸਿਆ ਹੈ ਆ ਹੁਣ ਇਹਨਾਂ ਦਿਨਾਂ 'ਚ ਦਿੱਲੀ 'ਚ ਸਿੱਖਾਂ ਦਾ ਕਤਲਿਆਂ ਘੱਲੂਕਾਰਾ ਹੋਇਆ ਹੋਂਦ ਚਿੱਲੜ ਪੂਰਾ ਪਿੰਡ ਹਰਿਆਣੇ ਦੇ ਵਿੱਚ ਸਿੱਖਾਂ ਦਾ ਖਤਮ ਕਰਤਾ ਚਿੱਟੀ ਸਿੰਘ ਪੁਰੇ 'ਚ ਬਿੱਲ ਕਲਿੰਟਨ ਕਹਿੰਦਾ Hindu militants ਨੇ ਸਿੱਖ ਮਾਰੇ ਅੱਜ ਸਿੱਖਾਂ ਨੂੰ ਔਰੇ ਕਤਲ ਕਰਕੇ ਸਾਡੇ ਧਰਮ ਨੂੰ ਧਾਰਾ 25 ਦੇ ਵਿੱਚ Hindu ਧਰਮ ਆਖ ਕੇ ਜਦਕੇ ਗੁਰੂ ਗ੍ਰੰਥ ਸਾਹਿਬ ਇੱਥੇ ਸ਼ੋਭੇ ਥਾਨ ਉਹ ਉੱਥੇ ਅੰਗ 1136 ਦੇ ਉੱਤੇ ਸਪਸ਼ਟ ਲਿਖਿਆ ਨਾ ਹਮ Hindu ਨਾ ਮੁਸਲਮਾਨ ਇਹ ਸਾਡੀਆਂ ਨਿਸ਼ਾਨੀਆਂ ਮਿਟਾ ਕੇ ਸਾਡੇ ਧਰਮ ਨੂੰ ਤਬਦੀਲ ਕਰਕੇ ਸਾਡੀ ਜਮਹੂਰੀਅਤ ਖਤਮ ਕਰਕੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਆਂ ਔਰ ਇਹ ਇੱਕ ਰਾਹ ਹੈ ਕਿ ਇਹਨਾਂ ਦੀ ਜਮਹੂਰੀਅਤ ਖਤਮ ਕਰ ਦੋ ਹਰ ਮੈਂਬਰ ਹਰ ਤਕੱਤਰ ਇਹ ਕਹਿ ਰਿਹਾ ਕਿ ਆਪਾਂ ਇੱਕ ਸਟੇਜ ਤੇ ਮੈਂਬਰ ਜਿਹੜਾ ਦੇ ਦਿਨ 16 ਤੋਂ ਬਾਅਦ 16 ਤੋਂ ਨੂੰ ਟਰਮ ਬੁਗੀ ਸੌਰੀ ਜਿਹੜੇ ਜਿਹੜੇ ਏਕੇ ਦੀ ਗੱਲ ਹੈ ਉਹਦੇ ਲਈ ਸਿੰਘ ਸਭਾ ਲਹਿਰ ਨੇ ਬਹੁਤ ਵੱਡੀ ਸੋਚ ਰੱਖੀ ਸੀ ਕਿ ਐਸਜੀਪੀਸੀ ਦੇ ਵਿੱਚ ਆਪਾਂ ਚੋਣ ਕਰਾਵਾਂਗੇ ਜਿਹੜੀ ਢੇੜਾ ਉੱਥੇ ਮੂਰੀ ਆਉਂਦੀ ਹੈ ਉਹ ਪੰਥ ਦੇ ਅ ਨਮਾਇੰਦਗੀ ਕਰੂਗੀ ਪਰ ਜਦ ਸਰਕਾਰ ਇਹ ਚੋਣ ਕਰਾਉਂਦੀ ਨਹੀਂ ਹੈ ਐਸਜੀਪੀਸੀ ਮੰਗ ਨਹੀਂ ਰੱਖ ਰਹੀ ਹੈਗੀ ਜਿਵੇਂ ਜਥੇਦਾਰ ਸਾਹਿਬ ਨੇ ਕਿਹਾ ਉਹ ਆਪਣੇ ਸਤੀਫੇ ਦੇ ਕੇ ਇਹ ਹਾਊਸ ਨੂੰ ਖਤਮ ਕਰਕੇ ਨਵੇਂ ਚੋਣ ਮੰਗਣ ਤਾਂ ਇੱਕ ਇਸ ਸੰਗਤ ਨੇ ਸਾਨੂੰ ਬਖਸ਼ਨੇ ਹੈਗੇ ਆ ਵਿਚਾਰਾਂ ਦੇ ਵਿੱਚ ਬਹੁਤ ਸਾਡੇ ਆਪਸ 'ਚ ਫਰਕ ਹੈਗਾ ਔਰ ਇਹ ਸੰਗਤ ਫੈਸਲਾ ਕਰਕੇ ਦੇਊਗੀ ਕਿ ਕਿਹਦੇ ਕਿੰਨੂ ਉਹਨਾਂ ਨੇ ਆਪਣੀ ਮੋਹਰ ਦੇਣੀ ਹੈ ਕਿਨੂ ਉਹਨਾਂ ਨੇ ਤੋੜਨਾ ਹੈਗਾ